ਪਠਾਨਕੋਟ ਏਅਰ ਫੋਰਸ ਸਟੇਸ਼ਨ ਤੇ ਅੱਤਵਾਦੀਆਂ ਖਿਲਾਫ ਆਪਰੇਸ਼ਨ ਦੌਰਾਨ ਛੇ ਅੱਤਵਾਦੀ ਢੇਰ। ਤੀਜੇ ਦਿਨ ਦੀ ਕਾਰਵਾਈ ਤੋਂ ਬਾਅਦ ਬਰਾਮਦ ਹੋਈਆਂ ਦੋ ਹੋਰ ਅੱਤਵਾਦੀਆਂ ਦੀਆਂ ਲਾਸ਼ਾਂ। ਸ਼ਨੀਵਾਰ ਨੂੰ ਚਾਰ ਅੱਤਵਾਦੀ ਮਾਰੇ ਗਏ ਸੀ। ਏਅਰਬੇਸ ਦੇ ਨੇੜਲੇ ਰਿਹਾਇਸ਼ੀ ਇਲਾਕਿਆਂ 'ਚ ਤਲਾਸ਼ੀ ਅਭਿਆਨ ਜਾਰੀ। ਯੂਨਾਈਟਿਡ ਜਿਹਾਦ ਕਾਉਂਸਲ ਨੇ ਲਈ ਹਮਲੇ ਦੀ ਜ਼ਿੰਮੇਵਾਰੀ। ਪਠਾਨਕੋਟ ਹਮਲੇ ਦੇ ਸ਼ਹੀਦਾਂ ਨੂੰ ਸਰਕਾਰੀ ਸਨਮਾਨਾਂ ਨਾਲ ਅੰਤਿਮ ਵਿਦਾਈ। ਹਮਲੇ 'ਚ ਲੈਫਟੀਨੈਂਟ ਕਰਨਲ ਸਮੇਤ ਸੱਤ ਜਵਾਨ ਹੋਏ ਸ਼ਹੀਦ। ਗੁਰਦਾਸਪੁਰ ਦੇ ਕੁਲਵੰਤ ਤੇ ਫਤਿਹ ਸਿੰਘ ਦੇ ਪਰਿਵਾਰਾਂ ਨਾਲ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਮੁਲਾਕਾਤ। ਪਾਕਿਸਤਾਨ ਤੇ ਬ੍ਰਾਜ਼ੀਲ ਦੇ ਬਣੇ ਹਥਿਆਰਾਂ ਸਮੇਤ ਮੋਹਾਲੀ ਪੁਲਿਸ ਨੇ ਕੀਤਾ ਤਿੰਨ ਨੂੰ ਗ੍ਰਿਫਤਾਰ। ਦੋ ਏ ਕੇ ਸੰਤਾਲੀ, ਪੰਜ ਪਿਸਤੌਲ ਅਤੇ ਪਾਕਿਸਤਾਨੀ ਸਿਮ ਕਾਰਡ ਬਰਾਮਦ। ਖਰੜ ਤੋਂ ਹੋਈ ਗ੍ਰਿਫਤਾਰੀ। ਪੁਲਿਸ ਦਾ ਦਾਅਵਾ, ਪਠਾਨਕੋਟ ਹਮਲੇ ਨਾਲ ਕੋਈ ਸੰਬੰਧ ਨਹੀਂ।
ਡਿਟੇਲਡ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹ ਬਹੁਤ ਵੱਡੇ ਲੈਵਲ ਤੇ ਹੀਰੋਇਨ ਦੀ ਸਮਗਲਿੰਗ ਇੰਟਰਨੈਸ਼ਨਲ ਬਾਰਡਰ ਦੇ ਰਾਹੀਂ ਕਰਾਉਂਦੇ ਰਹੇ ਹੈ। ਪਾਕਿਸਤਾਨ ਦੇ ਵਿੱਚ ਇਹਨਾਂ ਦੇ ਲਿੰਕ ਸੀ ਸਮਗਲਰਸ ਨਾਲ।
ਅਫਗਾਨਿਸਤਾਨ ਦੇ ਮਜ਼ਾਰ ਸ਼ਰੀਫ ਸਥਿਤ ਭਾਰਤੀ ਸਫਾਰਤਖਾਨੇ ਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਤੇ ਸੈਨਾ ਵਿਚਕਾਰ ਮੁਕਾਬਲਾ। ਚਾਰ ਵਿੱਚੋਂ ਦੋ ਅੱਤਵਾਦੀ ਢੇਰ, ਇੱਕ ਨੇ ਖੁਦ ਨੂੰ ਬੰਬ ਨਾਲ ਉਡਾਇਆ। ਸਫਾਰਤਖਾਨੇ ਦੀ ਇਮਾਰਤ ਵਿੱਚ ਦਾਖਲ ਹੋਣ ਦੀ ਨਾਕਾਮ ਕੋਸ਼ਿਸ਼ ਤੋਂ ਬਾਅਦ ਨਜ਼ਦੀਕੀ ਇਮਾਰਤ ਅੰਦਰ ਲੁਕੇ ਅੱਤਵਾਦੀ। ਭੂਚਾਲ ਨਾਲ ਕੰਬਿਆ ਉੱਤਰ ਪੂਰਬੀ ਭਾਰਤ, ਸੱਤ ਮੌਤਾਂ ਤੇ ਪੰਜਾਹ ਤੋਂ ਵੱਧ ਜ਼ਖਮੀ। ਮਣੀਪੁਰ ਦੇ ਤਮੇਂਗਲੋਂਗ 'ਚ ਰਿਹਾ ਭੂਚਾਲ ਦਾ ਕੇਂਦਰ। ਰਿਕਟਰ ਸਕੇਲ ਤੇ ਛੇ ਦਸ਼ਮਲਵ ਅੱਠ ਮਾਪੀ ਗਈ ਤੀਬਰਤਾ। ਰਾਹਤ ਤੇ ਬਚਾਅ ਕਾਰਜ ਜਾਰੀ। ਮਣੀਪੁਰ ਤੋਂ ਇਲਾਵਾ ਉੱਤਰ ਪੂਰਬ ਦੇ ਗਿਆਰਾਂ ਰਾਜਾਂ 'ਚ ਮਹਿਸੂਸ ਹੋਏ ਭੂਚਾਲ ਦੇ ਝਟਕੇ।